ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ Chouhan dairy farm ਤੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਲੈ ਕੇ ਆਇਆ ਸਾਹੀਵਾਲ, ਜੋ ਕਿ ਪਹਿਲੇ ਸੂਏ ਆ, ਮਗਰ ਬੱਚਾ ਜੀ। ਤੇ ਜੋ ਦੁੱਧ ਦੀ ਕੈਪੈਸਿਟੀ ਆ ਤੇਰਾਂ ਤੋਂ ਚੌਦਾਂ ਲੀਟਰ। ਬਾਕੀ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ ਜੀ, ਅੱਠ ਹਜ਼ਾਰ ਪੂਰਾ ਪੰਤਾਲੀ ਪਚਾਨਵੇਂ ਉਣਹੱਤਰ, ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਵੀਰ ਨਾਲ ਗੱਲਬਾਤ ਕਰ ਸਕਦੇ ਹੋ ਤੇ ਮੁੱਲ ਤੈਅ ਕਰ ਸਕਦੇ ਹੋ ਜੀ। ਮਗਰ ਬੱਚਾ ਗਾ, ਪਹਿਲੇ ਸੂਏ ਆ, ਦੁੱਧ ਦੀ ਜੋ ਕੈਪੈਸਿਟੀ ਹੈ ਤੇਰਾਂ ਤੋਂ ਚੌਦਾਂ ਲੀਟਰ ਹੈ ਜੀ। ਤੇ ਇਸੇ ਤਰ੍ਹਾਂ ਅਗਰ ਤੁਸੀਂ ਵੀ ਆਪਣੀ ਕਿਸੇ ਵੀ ਜਾਨਵਰ ਦੀ ਜਾਂ ਖੇਤੀਬਾੜ੍ਹੀ ਦੇ ਸੰਬੰਧਿਤ ਸੰਦਾਂ ਦੀ ਵੀਡੀਓ ਪਵਾਉਣ ਲਈ ਸਾਡੇ WhatsApp number ਛੇ ਸੌ ਪੂਰਾ ਸਤਾਹਠ ਚੌਵੀ ਤਿੰਨ ਸੌ ਸੱਠ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ, ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। Facebook ਪੇਜ, ਇੰਸਟਾ ਤੇ YouTube ਨੂੰ ਜਰੂਰ ਫੋਲੋ subscribe ਕਰਿਓ ਜੀ। ਧੰਨਵਾਦ।